ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਨਸ਼ੇੜਾ ਕਹਿੰਦੇ ਸੀ, ਪੈਗ ਲਾ ਕੇ ਤਕਰੀਰਾਂ ਕਰਦਾ ਵਾ, ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ। ਅੱਜ ਗੱਲ ਬਿਲਕੁਲ ਉਲਟ ਨਿਕਲ ਆਈ ਹੈ। ਕਿਹਾ ਜਾ ਰਿਹਾ ਹੈ ਕਿ ਨਾਭੇ ਦੀ ਜੇਲ੍ਹ ਦੇ ਬਾਹਰ ਖਲੋ ਕੇ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਐਸਐਸਪੀ ਵਰੁਣ ਸ਼ਰਮਾ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਜਿਹੜੀਆਂ ਧਮਕੀਆਂ ਲਾਈਆਂ ਸੀ, ਉਹ ਪੈਗ ਲਾ ਕੇ ਲਾਈਆਂ ਸੀ। ਇਹਦੇ ਵਿੱਚ ਕਿੰਨੀ ਕੁ ਹਕੀਕਤ ਹੈ, ਇਹ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਤੇ ਨਾਲ ਹੀ ਨਾਲ ਜਿਹੜੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨਾਭੇ ਦੀ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਕੇ ਆਏ ਹੈ, ਉਸ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਜ਼ਿਹਨਾਂ ਦੇ ਅੰਦਰ ਬਹੁਤ ਸਾਰੇ ਸਵਾਲ ਜਨਮ ਲੈਂਦੇ ਆ। ਇਸ ਦੇ ਬਾਰੇ ਵੀ ਆਪਾਂ ਅੱਜ ਦੀ ਵੀਡੀਓ 'ਚ ਜਾਣਦੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਮੈਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਜਿਹੜਾ ਕੋਈ ਅਕਾਲੀ ਦਲ ਦਾ ਵਰਕਰ ਜਾਂ ਉਹਨਾਂ ਦਾ ਕੋਈ ਚਮਚਾ ਕਹਿ ਲਓ ਅਕਾਲੀ ਦਲ ਦੇ ਵਿੱਚੋਂ, ਤਾਂ ਇਹ ਖਬਰ ਉਹਨਾਂ ਲਈ ਵੀ ਹੈ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਹੀ ਕਿ ਸੁਖਬੀਰ ਸਿੰਘ ਬਾਦਲ ਨੇ ਐਸਐਸਪੀ ਨੂੰ ਇੱਕ ਧਮਕੀ ਦਿੱਤੀ ਸੀ। ਉਸ ਧਮਕੀ ਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ। ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਕਿ ਇਹ ਗੁਰਸਿੱਖ ਨੇ, ਪਰ ਦਰਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦਾਰੂ ਪੀਣ ਵਾਲਾ ਸ਼ਰਾਬੀ ਬੰਦਾ ਕਹਿਣ ਵਾਲੇ ਸੁਖਬੀਰ ਸਿੰਘ ਬਾਦਲ ਅਤੇ ਬਿਕਰਮ ਸਿੰਘ ਮਜੀਠੀਆ, ਅੱਜ ਇਹਨਾਂ ਦੀ ਮੈਂ ਪੋਲ ਖੋਲਣ ਜਾ ਰਿਹਾ। ਇਸ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਹੀ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਤੁਸੀਂ ਅਕਾਲੀ ਦਲ ਦੇ ਵਰਕਰ ਇਸ ਵੀਡੀਓ ਨੂੰ ਸੁਣ ਰਹੇ ਹੋ ਜਾਂ ਪੰਜਾਬ ਦੇ ਸਾਡੇ ਵਾਸੀ ਸੁਣ ਰਹੇ ਨੇ, ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਅਤੇ ਸੁਣਨਾ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਲੋਕਾਂ ਨੂੰ ਯਕੀਨ ਨਹੀਂ ਹੋਣਾ, ਉਹ ਅੱਜ ਯਕੀਨ ਕਰਵਾਵਾਂਗੇ ਕਿ ਸੁਖਬੀਰ ਸਿੰਘ ਬਾਦਲ ਨੇ ਦਰਅਸਲ ਦੇ ਵਿੱਚ ਪੈਗ ਲਾ ਕੇ, ਯਾਨੀ ਸ਼ਰਾਬ ਪੀ ਕੇ ਧਮਕੀ ਦਿੱਤੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੂੰ। ਤਾਂ ਬਾਅਦ ਦੇ ਵਿੱਚ ਪੰਜਾਬ ਦੇ ਅੰਦਰ ਇਹ ਖਬਰ ਵਾਇਰਲ ਹੋ ਜਾਂਦੀ ਹੈ, ਤਾਂ ਪੰਜਾਬ ਦੇ ਲੋਕਾਂ ਨੂੰ ਲੱਗਦਾ ਹੈ ਕਿ ਐਸਐਸਪੀ ਗਲਤ ਹੋਣਗੇ, ਇਸ ਕਰਕੇ ਉਹ ਬੋਲੇ ਨੇ, ਪਰ ਦਰਅਸਲ ਦੇ ਵਿੱਚ ਉਹਨਾਂ ਨੇ ਪੈਗ ਲਾ ਰੱਖਿਆ ਸੀ। ਇਹ ਗੱਲ ਦਾ ਸਪਸ਼ਟੀਕਰਨ ਅੱਜ ਕਰਾਂਗੇ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਤੇ ਇੱਕ ਹੋਰ ਐਸੀ ਅਪਡੇਟ ਜਿਹੜੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਵਿੱਚ ਹੀ ਘੜੀਸਦੀ ਹੈ। ਇਹ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਆ ਕਿ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਅੱਜ ਉਹਨਾਂ ਦੀ ਪੋਲ ਕਿਵੇਂ ਖੁੱਲਦੀ ਹੈ, ਪੂਰੀ ਚੰਗੀ ਤਰ੍ਹਾਂ ਸੁਣਿਓ, ਉਸ ਤੋਂ ਬਾਅਦ ਸ਼ੇਅਰ ਵੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕ ਬੜੇ ਭੋਲੇ ਨੇ, ਨਹੀਂ ਪਤਾ ਲੱਗਦਾ, ਪਿੱਛੇ ਲੱਗ ਜਾਂਦੇ ਨੇ। ਪਰ ਅਕਾਲੀ ਦਲ ਨੂੰ ਵੈਸੇ ਪੰਜਾਬ ਦੇ ਲੋਕਾਂ ਨੇ ਨਕਾਰਿਆ, ਇਸ ਕਰਕੇ ਪੱਚੀ ਸਾਲ ਉਹਨਾਂ ਨੇ ਪਹਿਲਾਂ ਰਾਜ ਕੀਤਾ, ਬਾਅਦ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਘਰੇ ਬਿਠਾ ਦਿੱਤਾ। ਯਾਨੀ ਹੁਣ ਸੁਖਬੀਰ ਸਿੰਘ ਬਾਦਲ ਦਾ ਦੌਰ ਜਿਹੜਾ ਬਿਲਕੁਲ ਖਤਮ ਹੋਣ ਤੇ ਆ ਗਿਆ, ਯਾਨੀ ਸੁਪੜਾ ਸਾਫ਼ ਹੁੰਦਾ ਜਾ ਰਿਹਾ। ਆ ਸੁਣ ਲਓ ਜਰਾ ਧਿਆਨ ਦੇ ਨਾਲ ਕਿ ਨੈਣਸੀ ਗਰੇਵਾਲ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਕਹਿ ਰਹੀ ਹੈ। ਉਸ ਤੋਂ ਬਾਅਦ ਗੁਰਿੰਦਰ ਸਿੰਘ ਢਿੱਲੋਂ, ਸੁਖਬੀਰ ਸਿੰਘ ਬਾਦਲ ਔਰ ਬਿਕਰਮ ਸਿੰਘ ਮਜੀਠੀਆ ਤੇ ਐਸਐਸਪੀ ਦੀ ਖਬਰ ਸਾਂਝੀ ਕਰਾਂਗੇ, ਸੁਣੋ।
ਜਿਹੜਾ ਸਪੇਰਾ ਹੁੰਦਾ ਨਾ, ਸੱਪ ਨੂੰ ਫੜਦਾ, ਜਿਹਦੇ ਚ ਬੜਾ ਇੱਕ ਸਕਿੱਲ, ਇੱਕ ਟੈਲੈਂਟ ਹੁੰਦਾ। ਖਤਰਨਾਕ ਖਤਰਨਾਕ ਸੱਪ ਨੂੰ ਫੜ ਲੈਂਦਾ ਉਹ। ਪਰ ਕਈ ਵਾਰ ਕੀ ਹੁੰਦਾ ਕਿ ਕਈ ਵਾਰ ਸੱਪ ਏਡੇ ਖਤਰਨਾਕ ਹੁੰਦੇ ਆ, ਉਹ ਸਪੇਰੇ ਨੂੰ ਵੀ ਧੋਖਾ ਦੇ ਜਾਂਦੇ ਆ। ਕਦੇ ਉਹ ਬਿਲ ਚ ਵੜ ਗਏ, ਉੱਧਰ ਵੜ ਗਏ, ਉੱਧਰ ਵੜ ਗਏ, ਸਪੇਰਾ ਵੀ ਮਗਰ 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 ਮਗਰ, ਪਰ ਉਹ ਸੱਪ ਹੱਥ ਨਹੀਂ ਆਉਂਦਾ। ਫਿਰ ਕੋਈ ਸਪੈਸ਼ਲ ਸਪੇਰਾ ਹੁੰਦਾ, ਸਪੈਸ਼ਲ ਬੰਦਾ ਜਿਹੜਾ ਚੈਲੰਜ ਕਰਦਾ ਵੀ ਇਹਨੂੰ ਮੈਂ ਫੜੂੰਗਾ ਤੇ ਫੜ ਕੇ ਇਹਨੂੰ ਝੋਲੇ 'ਚ ਪਾਉਂਗਾ। ਇੱਦਾਂ ਦੇ ਸਪੈਸ਼ਲ ਜਿਹੜੇ ਬੰਦੇ ਹੁੰਦੇ ਆ ਨਾ, ਬੜੇ ਘੱਟ ਹੁੰਦੇ ਆ ਦੁਨੀਆ ਦੇ ਵਿੱਚ। ਸੋ ਜਿਹੜਾ ਸੱਪ ਹੈ ਉਹ ਹੈਗਾ ਮਜੀਠੀਆ, ਤੇ ਜਿਹੜਾ ਸਪੇਰਾ ਉਹਨੂੰ ਫੜ ਕੇ ਮਾਰਿਆ ਜੇਲ੍ਹ 'ਚ, ਉਹ ਹੈਗਾ ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ, ਰਾਈਟ? ਸੋ ਬੜਾ ਔਖਾ ਭਗਵੰਤ ਮਾਨ ਨੇ ਉਹ ਸੱਪ ਫੜਿਆ। ਸੱਪ ਫੜ ਕੇ ਪਹਿਲੇ ਝੋਲੇ 'ਚ ਪਾਇਆ, ਫਿਰ ਪਾਇਆ ਉਹਨੂੰ ਜੇਲ੍ਹ ਦੇ ਵਿੱਚ। ਭਗਵੰਤ ਮਾਨ ਜੀ ਤੋਂ ਪਹਿਲੇ ਹੋਰ ਵੀ ਬੜੇ ਆਏ ਸੀ ਸੀਐਮ, ਐਮਐਲਏ, ਐਮਪੀ, ਪਰ ਕਿਸੇ ਨੇ ਹੱਥ ਨਹੀਂ ਪਾਇਆ ਕਿਉਂਕਿ ਸਾਰੇ ਕਰਪਟ ਸੀ। ਸਾਰਿਆਂ ਨੇ ਇੱਕ ਦੂਜੇ ਦੇ ਵਿਹੜੇ ਥੱਲੇ ਸੋਟੇ ਮਾਰ ਮਾਰ ਦੇਖੇ, ਸਾਰੇ ਦੁੱਧ ਦੇ ਧੁਲੇ ਨਹੀਂ ਆ, ਸਾਰਿਆਂ ਨੇ ਕਰਪਸ਼ਨ ਕੀਤੀ ਆ।
ਯਾਨੀ ਇੱਥੇ ਬਿਕਰਮ ਸਿੰਘ ਮਜੀਠੀਆ ਬਾਰੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਗੁਰਿੰਦਰ ਸਿੰਘ ਢਿੱਲੋਂ, ਇਹਨਾਂ ਨੂੰ ਬੜੀਆਂ ਖਰੀਆਂ ਖਰੀਆਂ ਗੱਲਾਂ ਨੈਣਸੀ ਗਰੇਵਾਲ ਨੇ ਸੁਣਾਈਆਂ। ਅਕਸਰ ਪੰਜਾਬ ਦੇ ਲੋਕਾਂ ਨੇ ਉਹ ਗੱਲ ਸੁਣ ਲਈ ਹੈ, ਬਹੁਤ ਵਾਇਰਲ ਹੋ ਚੁੱਕੀ ਹੈ ਇਸ ਖਬਰ ਨੂੰ, ਯਾਨੀ ਬਹੁਤ ਸਾਰੇ ਲੋਕਾਂ ਨੇ ਦੇਖ ਲਿਆ। ਤਾਂ ਹੁਣ ਆਜੋ ਵੀ ਪੰਜਾਬ ਦੇ ਅੰਦਰ ਇੱਕ ਖਬਰ ਨੇ ਬੜਾ ਤਹਿਲਕਾ ਮਚਾ ਦਿੱਤਾ ਸੀ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਐਸਐਸਪੀ ਵਰੁਣ ਸ਼ਰਮਾ ਨੂੰ, ਪਟਿਆਲਾ ਦੇ ਐਸਐਸਪੀ ਨੇ, ਉਹਨਾਂ ਨੂੰ ਧਮਕੀ ਦਿੰਦੇ ਨੇ ਤੇ ਬਾਅਦ ਦੇ ਵਿੱਚ ਲੋਕਾਂ ਨੂੰ ਇੱਕ ਗੱਲ ਦਾ ਭਿਣਕ ਨਹੀਂ ਲੱਗਦੀ, ਪਤਾ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਮੰਦਬੁੱਧੀ ਤਾਂ ਹੈਗੀ ਨੇ, ਪਰ ਦਰਅਸਲ ਦੇ ਵਿੱਚ ਉਹ ਪੇਗ ਲਾ ਕੇ ਬੋਲ ਰਹੇ ਸੀ। ਬਿਕਰਮ ਸਿੰਘ ਮਜੀਠੀਆ ਦਾ ਕੁਟਾਪਾ ਚਾੜ੍ਹਨ ਵਾਲੇ ਐਸਐਸਪੀ ਵਰੁਣ ਸ਼ਰਮਾ ਉਹਨਾਂ ਦੇ ਉੱਤੇ ਭੜਕੇ ਕਿਉਂ ਸੀ? ਕਿਉਂਕਿ ਸੁਖਬੀਰ ਸਿੰਘ ਬਾਦਲ ਨਾਭਾ ਦੀ ਜੇਲ੍ਹ ਦੇ ਅੰਦਰ ਜਾ ਕੇ ਮਿਲ ਕੇ ਆਏ ਸੀ ਔਰ ਬਿਕਰਮ ਸਿੰਘ ਮਜੀਠੀਆ ਨੇ ਜਦੋਂ ਉਹਨੂੰ ਦੱਸਿਆ ਕਿ ਭਾਈ ਮੈਨੂੰ ਤਾਂ ਇਹਨੇ ਮੂਧਾ ਪਾ ਕੇ ਬੜਾ ਕੁਟਾਪਾ ਚਾੜ੍ਹਿਆ, ਸੁਖਬੀਰ ਬਾਦਲ ਦੇ ਅੱਗ ਲੱਗ ਗਈ। ਤਾਂ ਫੇਰ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਜੀ ਇੰਗਲਿਸ਼ ਦਾ ਪੇਗ ਲਾ ਲਿਆ ਤੇ ਵਰੁਣ ਸ਼ਰਮਾ ਨੂੰ ਸ਼ਰੇਆਮ ਅਨਾਪ ਸ਼ਨਾਪ ਸ਼ਬਦ ਬੋਲਣ ਲੱਗੇ। ਪ੍ਰੈਸ ਕਾਨਫਰੰਸ ਕੀਤੀ ਹੈ ਜੇਲ੍ਹ ਦੇ ਸਾਹਮਣੇ ਖੜ ਕੇ। ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੇ ਵੀ ਪੱਤਰਕਾਰ ਸੀ, ਉਹ ਹੈਰਾਨ ਸੀ, ਬਾਦਲ ਰੂਪ ਕਿਉਂ ਚੇਂਜ ਕਰ ਗਏ ਨੇ? ਪੂਰੇ ਪੱਤਰਕਾਰ ਹੈਰਾਨ ਹੋ ਗਏ ਸੀ। ਪਰ ਦਰਅਸਲ ਦੇ ਵਿੱਚ ਸੁਖਬੀਰ ਬਾਦਲ ਨੇ ਪੈਗ ਲਾ ਕੇ ਧਮਕੀ ਦਿੱਤੀ ਹੈ, ਬਾਹਰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬਹੁਤ ਵਾਰ ਬਿਨਾਂ ਵਜ੍ਹਾ ਤੋਂ ਕਿਹਾ ਗਿਆ। ਕਹਿੰਦੇ ਜੀ ਇਹਦਾ ਜਿੱਦੇ ਠੁੱਡਾ ਵੱਜਿਆ, ਹੈਲੀਕਾਪਟਰ ਤੋਂ ਡਿੱਗੇ ਨੇ, ਯਾਨੀ ਉਤਰ ਰਹੇ ਸੀ ਤਾਂ ਮੁੱਖ ਮੰਤਰੀ ਡਿੱਗ ਜਾਂਦੇ ਨੇ। ਤਾਂ ਉਸ ਦਿਨ ਵੀ ਇਹਨਾਂ ਲੋਕਾਂ ਨੇ ਇਹੀ ਗੱਲ ਕਹੀ ਸੀ। ਬਿਕਰਮ ਸਿੰਘ ਮਜੀਠੀਆ ਮੌਜੂਦ ਸੀ, ਖੁਦ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਇਹ ਗੱਲ ਤੁਸੀਂ ਸੁਣੀ ਹੈ ਕਿ ਸ਼ਰਾਬ ਪੀ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੈਸ਼ਨ ਦੇ ਵਿੱਚ ਜਾਂਦੇ ਨੇ, ਹੈਲੀਕਾਪਟਰ 'ਚ ਚੜ੍ਹਦੇ ਨੇ, ਬੜੇ ਤੰਜ ਕਸੇ। ਪਰ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੀ ਪੋਲ ਖੁੱਲੀ, ਕਹਿੰਦੇ ਜੀ ਵਰੁਣ ਸ਼ਰਮਾ ਨੂੰ ਧਮਕੀ ਦੇਣ ਤੋਂ ਪਹਿਲਾਂ ਇੰਗਲਿਸ਼ ਦਾ ਪੇਗ ਲਾ ਕੇ ਗਏ ਸੀ। ਬਹੁਤੇ ਆਪਣੇ ਲੀਡਰਾਂ ਦੇ ਕੋਲ ਉਹ ਮੰਨ ਵੀ ਜਾਂਦੇ ਨੇ, ਕਿਉਂਕਿ ਜਿਹੜੇ ਇਹਦੇ ਨਾਲ ਨਾਲ ਪੈਗ ਸ਼ੈਗ ਲਾਉਂਦੇ ਨੇ, ਕੋਈ ਤਾਂ ਕੋਈ ਮੈਂਬਰ ਜ਼ਰੂਰ ਹੁੰਦਾ ਇੱਕ ਨਾ ਇੱਕ ਬੰਦੇ ਦਾ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਦੇ ਪ੍ਰਧਾਨ, ਇਹ ਅਮਲੀ, ਸੁੱਖਾ ਅਮਲੀ ਵੀ ਕਿਹਾ ਜਾਂਦਾ ਇਹਨਾਂ ਨੂੰ, ਕਿਉਂਕਿ ਫੀਮ ਦਾ ਔਰ ਸ਼ਰਾਬ ਦਾ ਜਾਂ ਗੋਲੀ ਗੱਪਟਾ ਕੁਝ ਵੀ ਕਹਿ ਸਕਦੇ, ਖਾਂਦੇ ਨੇ। ਯਾਨੀ ਐਸੇ ਕਰਕੇ ਭਾਸ਼ਣ, ਲੰਮੇ ਲੰਮੇ ਭਾਸ਼ਣ ਕਿਵੇਂ ਦੇ ਦਿੰਦੇ ਨੇ। ਉਹ ਕਹਿੰਦੇ ਜੀ ਹੁਣ ਤਾਂ ਸੁਖਬੀਰ ਸਿੰਘ ਬਾਦਲ ਨੂੰ ਛੱਡੋ, ਕਹਿੰਦੇ ਹਰਸਿਮਰਤ ਕੌਰ ਬਾਦਲ ਫੀਮ ਖਾਂਦੀ ਹੈ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਵਿੱਚੋਂ ਆਉਂਦੀਆਂ ਰਹਿੰਦੀਆਂ ਨੇ, ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਧਮਕੀ ਦਿੱਤੀ ਹੈ, ਸ਼ਰਾਬ ਦੇ ਨਸ਼ੇ ਵਿੱਚ ਦਿੱਤੀ ਹੈ। ਤਾਂ ਹੁਣ ਕਹਿੰਦੇ ਜੀ ਮਾਫੀ ਮੰਗਣੀ ਪੈਣੀ ਆ, ਨਹੀਂ ਤਾਂ ਬਿਕਰਮ ਸਿੰਘ ਮਜੀਠੀਆ ਵਾਲਾ ਹਾਲ ਕਰਕੇ ਜੇਲ੍ਹ ਦੇ ਅੰਦਰ ਪਹੁੰਚਾਏ ਜਾਣਗੇ। ਇਹ ਮੁੱਖ ਮੰਤਰੀ ਸਾਹਿਬ ਐਕਸ਼ਨ ਲੈਣਗੇ, ਕਿਉਂਕਿ ਬਾਦਲ ਨੇ ਪੰਜਾਬ ਨੂੰ ਪਹਿਲਾਂ ਬਹੁਤ ਸਾਰਾ ਲੁੱਟਿਆ, ਬਾਦਲ ਨੇ ਪੰਜਾਬ ਨੂੰ ਮਾਰਿਆ, ਬਿਕਰਮ ਸਿੰਘ ਮਜੀਠੀਆ ਨੇ ਤਸਕਰੀ ਕਰਕੇ ਪੰਜਾਬ ਦੀ ਨੌਜਵਾਨੀ ਮਾਰ ਦਿੱਤੀ ਹੈ। ਜਿਹੜਾ ਗੁਰਿੰਦਰ ਸਿੰਘ ਢਿੱਲੋਂ ਇਹਨਾਂ ਨੂੰ ਮਿਲਣ ਜਾਂਦਾ, ਉਹਦੇ ਤੇ ਵੀ ਲੋਕ ਥੂ ਥੂ ਕਰ ਰਹੇ ਨੇ। ਕਹਿੰਦੇ ਜੀ ਉਹਨਾਂ ਮਾਵਾਂ ਨੂੰ ਮਿਲੋ ਜਾ ਕੇ ਜਿਨ੍ਹਾਂ ਦੇ ਪੁੱਤ ਜਹਾਨੋਂ ਤੁਰ ਗਏ ਨੇ। ਬਿਕਰਮ ਸਿੰਘ ਮਜੀਠੀਆ ਤੇ ਇੱਕ ਬਹੁਤ ਵੱਡਾ ਤਸਕਰ ਆ ਚਿੱਟੇ ਦਾ, ਇਹਨੂੰ ਮਿਲਣ ਦਾ ਕੋਈ ਫਾਇਦਾ ਨਹੀਂ। ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਵੇਖੋ ਜਿਨ੍ਹਾਂ ਦੇ ਇੱਥੇ ਲੋਕ ਨਹੀਂ ਹੈ। ਬਹੁਤ ਸਾਰੇ ਨੌਜਵਾਨ ਗੱਡੀ ਚਾੜ੍ਹ ਦਿੱਤੇ ਇਹਨਾਂ ਲੋਕਾਂ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਸੁਖਬੀਰ ਸਿੰਘ ਬਾਦਲ ਜਾਂ ਫਿਰ ਉਹਨਾਂ ਦੀ ਜਿਹੜੀ ਧਰਮ ਪਤਨੀ ਘਰ ਵਾਲੀ ਹੈ ਹਰਸਿਮਰਤ ਕੌਰ, ਉਹ ਕੋਈ ਵੀ ਮੌਕਾ ਐਸਾ ਨਹੀਂ ਜਿਹੜਾ ਜਾਣ ਦਿੰਦੇ ਆ ਜਦੋਂ ਉਹ ਮੁੱਖ ਮੰਤਰੀ ਪੰਜਾਬ ਸਾਹਿਬ ਦੇ ਉੱਤੇ ਇਲਜ਼ਾਮ ਨਾ ਲਾਉਣ।
ਕਦੀ ਉਹ ਇਹਨਾਂ ਨੂੰ ਨਸ਼ੇੜੀ ਕਹਿ ਦਿੰਦੇ ਹੈ ਕਿ ਨਸ਼ਾ ਕਰਕੇ ਆਵਾਮ ਦੇ ਵਿੱਚ ਜਾਂਦਾ ਫਿਰ ਬੋਲਦਾ ਵੈ। ਦੇ ਜਿੱਦਾਂ ਉਹ ਦੇਖੋ ਕਿ ਉਹ ਹੈਲੀਕਾਪਟਰ ਤੋਂ ਉਤਰਦੇ ਤੇ ਉਹਨਾਂ ਦਾ ਪੈਰ ਸਲਿੱਪ ਹੋ ਜਾਂਦਾ ਤੇ ਕਹਿੰਦੇ ਨੇ ਨਸ਼ਾ ਕੀਤਾ, ਇਸ ਕਰਕੇ ਸਲਿੱਪ ਹੋ ਗਿਆ, ਜਦ ਕਿ ਹਕੀਕਤ ਹੁਣ ਬਿਲਕੁਲ ਇਸ ਦੇ ਬਰਅਕਸ ਨਿਕਲਣ ਡਈ ਹੈ। ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਕਿ ਨਾਭੇ ਦੀ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਤੋਂ ਬਾਅਦ ਆਣ ਕੇ ਨਾਭੇ ਦੀ ਜੇਲ੍ਹ ਦੇ ਬਾਹਰ ਖਲੋ ਕੇ ਧਮਕੀਆਂ ਲਾਉਂਦੇ ਹੈ ਐਸਐਸਪੀ ਵਰੁਣ ਸ਼ਰਮਾ ਨੂੰ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੂੰ ਕਿ ਤੁਸੀਂ ਆਪਣਾ ਪਾਸਪੋਰਟ ਬਣਾ ਲਓ, ਜੇ ਇਸ ਮੁਲਕ 'ਚ ਜਾਣਾ ਚੱਲ ਜਾਓ, ਹਿੰਦੁਸਤਾਨ ਨੂੰ ਛੱਡ ਕੇ ਚੱਲ ਜਾਓ, ਕਿਉਂਕਿ ਜਦੋਂ ਸਾਡੀ ਹਕੂਮਤ ਆਈ ਅਸੀਂ ਨਹੀਂ ਤੁਹਾਨੂੰ ਛੱਡਣਾ। ਤੇ ਹੁਣ ਪਤਾ ਇਹ ਲੱਗ ਰਿਹਾ ਕਿ ਉਹਨਾਂ ਨੇ ਜਿਹੜੀਆਂ ਧਮਕੀਆਂ ਲਾਈਆਂ ਸੀ ਉਹ ਇੰਗਲਿਸ਼ ਦਾਰੂ ਦਾ ਪੈਗ ਲਾ ਕੇ ਲਾਈਆਂ ਸੀ, ਕਿ ਖੁਦ ਉਹ ਨਸ਼ਾ ਕਰਦੇ ਆ, ਕਿ ਆਪ ਐਡੇ ਵੱਡੇ ਨਸ਼ੇੜੀ ਆ, ਨਸ਼ਾ ਕਰਕੇ ਤਕਰੀਰਾਂ ਕਰਦੇ, ਸਭ ਕੁਝ ਕਰਦੇ, ਤੇ ਜਦਕਿ ਇਲਜ਼ਾਮ ਦੂਸਰਿਆਂ ਤੇ ਲਾਉਂਦੇ, ਪੰਜਾਬ ਦੀ ਆਵਾਮ ਨੂੰ ਬੇਵਕੂਫ ਬਣਾਉਂਦੇ ਆ ਕਿ ਦੂਸਰੇ ਜਿਹੜੇ ਨਸ਼ੇਈ ਹੈ, ਨਸ਼ੇੜੀ ਹੈ ਤੇ ਅਸੀਂ ਨਹੀਂ, ਅਸੀਂ ਬਿਲਕੁਲ ਸਹੀ ਹੈ, ਜਦਕਿ ਅੱਧੇ ਪੰਜਾਬ ਸਾਰੇ ਦੇ ਵਿੱਚ ਨਸ਼ਾ ਫੈਲਾਉਣ ਵਾਲੇ ਇਹ ਆਪ ਹੈ। ਦੇਖ ਲਓ, ਬਿਕਰਮ ਸਿੰਘ ਮਜੀਠੀਆ ਜਿਹੜਾ ਕਿ ਹੁਣ ਅੰਦਰ ਹੈ, ਉਹਨੇ ਹੀ ਪੰਜਾਬ ਦਾ ਬੇੜਾ ਗਰਕ ਕੀਤਾ, ਪੰਜਾਬ ਨੂੰ ਨਸ਼ਿਆਂ ਤੇ ਲਾਇਆ। ਤੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਇਸੇ ਕਰਕੇ ਫੜਿਆ ਕਿ ਉਹਨੂੰ ਕੋਈ ਫੜਨ ਦੀ ਜੁਰਤ ਨਹੀਂ ਕਰਦਾ, ਪਰ ਮੁੱਖ ਮੰਤਰੀ ਪੰਜਾਬ ਨੇ ਉਹਨੂੰ ਫੜ ਕੇ ਸਾਬਤ ਕੀਤਾ ਕਿ ਮੈਂ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਛੱਡਾਂਗਾ, ਭਾਵੇਂ ਕੋਈ ਵੀ ਹੈ, ਭਾਵੇਂ ਕੋਈ ਸਰਕਾਰੀ ਮੁਲਾਜ਼ਮ ਹੈ, ਚਾਹੇ ਕੋਈ ਸਿਆਸਤਦਾਨ ਹੈ, ਜਾਂ ਜਿਹਦਾ ਜਿੱਡਾ ਮਰਜ਼ੀ ਜ਼ਿਆਦਾ ਅਸਰ ਰਸੂਖ ਹੈ, ਕਿਸੇ ਨੂੰ ਨਹੀਂ ਛੱਡਾਂਗਾ। ਇਹ ਗੱਲ ਉਹਨਾਂ ਨੇ ਸਾਬਤ ਕਰ ਦਿੱਤੀ। ਜਦਕਿ ਦੂਸਰੇ ਪਾਸੇ ਹੁਣ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਹੈ, ਇਹਨੂੰ ਲੈ ਕੇ ਵੀ ਪੰਜਾਬ ਦੇ ਲੋਕਾਂ ਦੇ ਜ਼ਿਹਨ 'ਚ ਇਹ ਹੁਣ ਸਵਾਲ ਹੈ ਕਿ ਐਡੇ ਵੱਡੇ ਪ੍ਰਚਾਰਕ, ਇੰਨੀਆਂ ਜ਼ਿਆਦਾ ਸੰਗਤਾਂ ਨੂੰ ਚਾਹੁਣ ਵਾਲੀਆਂ, ਤੇ ਆਖਰ ਉਹਨਾਂ ਨੂੰ ਐਸੀ ਕੀ ਮਜਬੂਰੀ ਬਣ ਗਈ, ਕੀ ਵਜ੍ਹਾ ਬਣ ਗਈ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਨਾਭੇ ਦੀ ਜੇਲ੍ਹ ਦੇ ਅੰਦਰ ਚਲੇ ਗਏ? ਕੀ ਇਹਨਾਂ ਨੂੰ ਉਹ ਨਸ਼ੇ ਦੇ ਜਿਹੜੇ ਪੈਸੇ ਆਉਂਦੇ ਉਹਨਾਂ 'ਚ ਕੋਈ ਹਿੱਸਾ ਹੈ, ਜਾਂ ਇਹਨਾਂ ਦੀ ਕੋਈ ਰਿਸ਼ਤੇਦਾਰੀ ਹੈ ਬਿਕਰਮ ਸਿੰਘ ਮਜੀਠੀਆ ਨਾਲ? ਕੀ ਵਜ੍ਹਾ ਹੈ, ਕਾਹਦੇ ਤੋਂ ਇਹ ਇੱਕ ਨਸ਼ਾ ਤਸਕਰ ਦੇ ਨਾਲ ਮਿਲਣਗੇ, ਉਸ ਬੰਦੇ ਨਾਲ ਮਿਲਣਗੇ ਜਿਹਨੂੰ ਪੰਜਾਬ ਦੀਆਂ ਮਾਵਾਂ ਭੈਣਾਂ ਬਦਦੁਆਵਾਂ ਦੇ ਰਹੀਆਂ, ਉਹਦੇ ਵਾਸਤੇ ਕਹਿ ਰਹੀਆਂ ਕਿ ਉਹਨੂੰ ਸਖਤ ਸਜ਼ਾ ਹੋਵੇ, ਇਹਦਾ ਬਾਹਰ ਨਾ ਆਵੇ, ਤੇ ਇਹ ਉਹਨੂੰ ਬਾਹਰ ਕੱਢਣ ਦੇ ਚੱਕਰਾਂ 'ਚ ਆਖਰ ਕੀ ਵਜ੍ਹਾ ਹੈ? ਇਸ ਦੇ ਬਾਰੇ ਵੀ ਲੋਕ ਬਹੁਤ ਹੀ ਪੰਜਾਬ ਦੇ ਲੋਕਾਂ ਦੇ ਜ਼ਿਹਨਾਂ ਦੇ ਵਿੱਚ ਸਵਾਲ ਆ ਰਹੇ ਆ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।